ਜੋਨਾਂ ਦੀ ਤਰੀਕ ਦਾ ਐਲਾਨ ਹੋ ਚੁੱਕਾ ਹੈ 19 ਤਰੀਕ ਨੂੰ ਕਿਹਾ ਕਿ ਮੋਟਾ ਬਣ ਗਿਆ ਕਿਸ ਤਰ੍ਹਾਂ ਦੀ ਲੋ ਕਿੰਨੀ ਕਿ ਤਿਆਰੀ ਲੋਕਾਂ ਦੇ ਨਾਲ ਮੇਨ ਮਲਾਪ ਚੱਲਿਆ ਜੀ ਪਹਿਲੀ ਗੱਲ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਇਲੈਕਸ਼ਨ ਕਮਿਸ਼ਨ ਦਾ ਜਿਹਨੇ ਡੇਟ ਡਿਕਲੇਰ ਕੀਤੀ ਹੈ ਕਿਉਂਕਿ ਬਹੁਤ ਏਰ ਤੋਂ ਇੱਕ ਉਮੀਦ ਸੀ ਕਿ ਇਲੈਕਸ਼ਨ ਜੜੀ ਟਾਈਮ ਸਰ ਹੋ ਜੂਗੀ ਪਰ ਬਹੁਤ ਅਫਵਾਹ ਫਲਾ ਰਹੀ ਸੀ ਕਿ ਨਹੀਂ ਹੋਣੀ ਪਰ ਮੈਨੂੰ ਯਕੀਨ ਸੀਗਾ ਕਿ ਇਲੈਕਸ਼ਨ ਜੜੀ ਹੈ ਕਿ ਇਲੈਕਸ਼ਨ ਕਮਿਸ਼ਨ ਟਾਈਮ ਤੇ ਕਰਾਊਗਾ ਤਿਆਰੀ ਤਾਂ ਮੇਰਾ ਆਪਣਾ ਪਰਿਵਾਰ ਆ ਮੈਂ ਆਪਣੀ ਤਿਆਰੀ ਕਰੀ ਕਰਨੇ ਮੇਰੇ ਪਰਿਵਾਰ ਨੇ ਵੀ ਤਿਆਰੀ ਕਰ ਰਿਹਾ ਜਿੰਨਾ ਪਰਿਵਾਰ ਦੇਖ ਰਹੇ ਹੋ ਤੁਸੀਂ ਮੇਰਾ ਆਪਣਾ ਪਰਿਵਾਰ ਹੈਗਾ ਆ ਅੱਜ ਵੀ ਹੁਣ ਭੋਗ ਤੇ ਆਏ ਹੈਗੇ ਸਾਡੇ ਇੱਕ ਛੋਟੀ ਉਮਰ ਦੇ ਬੱਚੇ ਦੀ ਡੈਥ ਹੋ ਗਈ ਹੈ ਉਹਦਾ ਅਫਸੋਸ ਕਰਨ ਆਏ ਆ ਬੈਠੇ ਰਹੇ ਆ ਇੱਥੇ ਇਹ ਪਰਿਵਾਰ ਜਿਹੜਾ ਤਿਆਰੀ ਇਹਨੇ ਕਰਨੀ ਹੈ ਮੇਰੀ ਤਾਂ ਤਿਆਰੀ ਜਿਹੜੀ ਹੋਣੀ ਹੈ ਇਹਨਾਂ ਨੂੰ ਜਾ ਕੇ ਮਿਲਣਾ ਹੀ ਮਿਲਣੀ ਸੀ ਸਰ ਸਮਾਂ ਕਿਵੇਂ ਦੇਖ ਜੀ ਹੁਣ ਸਮਾਂ ਹੁਣ ਇਸ ਤਰੀਕੇ ਦੇ ਨਾਲ ਪਹਿਲਾਂ ਚੌਂ ਮਹੀਨੇ ਵੀ ਚੱਲ ਰਹੀ ਹੈ ਤਾਂ ਹੁਣ ਅਨਾਉਂਸਮੈਂਟ ਹੋਈ ਹੈ 20 ਤੋਂ 22 ਦਿਨ ਦਾ ਸੋ ਬਹੁਤ ਸਮਾਂ ਬਹੁਤ ਸਮਾਂ 20 22 ਦਿਨ ਤੋਂ ਬਹੁਤ ਸਮਾਂ ਹੁੰਦਾ ਵਾ ਕਿਉਂਕਿ ਸਮੇਂ ਨਾਲ ਨਹੀਂ ਹੁੰਦਾ ਹੈਗਾ ਗਲਤਾਂ ਪਰਿਵਾਰ ਨਾਲ ਹੁੰਦੀਆਂ ਜੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈਗਾ ਤੁਰਦਾ ਹੈਗਾ ਤਾਂ ਸਮਾਂ ਸਾਨੂੰ 5-7 10 ਦਿਨ ਦਾ ਵੀ ਬਹੁਤ ਹੈ ਔਰ ਬੜਾ ਅੱਛੀ ਗੱਲ ਹੈ ਕਿ ਵੀ ਕਿੰਨੇ ਦਿਨ ਦਾ ਸਾਨੂੰ ਸਮਾਂ ਮਿਲਿਆ ਹੈਗਾ ਵੈ ਅਸੀਂ ਇਹਦੇ ਯਕੀਨ ਦਵਾਨੇ ਆ ਕਿ ਅਸੀਂ ਇਹ ਜਿਹੜੇ ਹੈਗੀ ਆ ਵਾਲੀ ਚੋਣ ਜਿਹੜੀ ਹੈਗੀ ਹੈ ਇਹ ਜਿੱਤ ਜਿਹੜੀ ਹੈ ਸਾਡੇ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਝੋਲੀ ਪਾਵਾਂਗੇ ਕਿਉਂਕਿ ਇਹ ਜਿੱਤ ਮੇਰੀ ਨਹੀਂ ਹੈਗੀ ਜਿੱਤ ਲੁਧਿਆਣਾ ਪੱਛਮੀ ਦੀ ਹੈ ਔਰ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਸੋਚ ਦੀ ਹੈ ਜਿਹੜੇ ਕੀ ਹੁਣ ਆਪਣੇ ਆਪ ਨੂੰ ਬਚਾ ਆਪਣੇ ਔਲਾਦ ਨੂੰ ਅਸੀਂ ਆਪਣੇ ਅਗੇ ਕੀ ਕਹਿੰਦੇ ਵੰਸ਼ ਨੂੰ ਬਚਾਉਣਾ ਚਾਹੁੰਦੇ ਆ ਅਸੀਂ ਧਰਤੀ ਨੂੰ ਬਚਾਉਣਾ ਚਾਹੁੰਦੇ ਆ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਇਹ ਸਭ ਦੀ ਜਿਹੜੀ ਸੋਚ ਹੈਗੀ ਹੈ ਪੰਜਾਬ ਦੀ ਅਗਾਹੂ ਵਦੀ ਸੋਚ ਵਾਲੇ ਸਾਰੇ ਹੈਗੇ ਆ ਸੀ ਤੇ ਇਹੀ ਜਿਹੜੇ ਉਮੀਦ ਕਰਦਾ ਹੈਗਾ ਕਿ ਸਾਰੇ ਰਲ ਮਿਲ ਕੇ ਵੋਟ ਪਾ ਕੇ ਇਹਨੂੰ ਜਿੱਤਾਂਗੇ ਸਾਰੇ ਜਿੱਤਾਂਗੇ ਇਕੱਲਾ ਮੈਂ ਜਿੱਤਾਂਗਾ ਸਾਰੇ ਸਾਰੇ ਜਿੱਤਾਂਗੇ ਬਹੁਤ ਦੀਆਂ ਪਾਰਟੀਆਂ ਕਰ ਰਹੀਆਂ ਕਿ ਅਸੀਂ ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਤਿੰਨ ਸਾਲਾਂ ਜਿਹੜੇ ਕੰਮ ਆਮ ਆਦਮੀ ਪਾਰਟ ਨੇ ਕੀਤੇ ਆਪਣੇ ਸਾਹਮਣੇ ਲੋਕਾਂ ਲੋਕਾਂ ਜੇ ਕੰਮ ਕੀਤੇ ਹੁੰਦੇ ਬੋਰਡ ਲਾਉਣ ਦੀ ਲੋੜ ਨਹੀਂ ਸੀ ਪੈਣੀ। ਔਰ ਆਸ਼ੂ ਜੀ ਜਿਹੜੇ ਕੰਮ ਹੈਗੇ ਆ, ਕੌਂਸਲ ਸਟੇਟ ਕੰਮ ਹੈਗੇ ਆ, ਉਹਨਾਂ ਦਾ ਵਿਜ਼ਨ ਇਹੀ ਹੈ ਕਿ 950 ਕਰੋੜ ਦੇ ਕਰੀਬ ਕਹਿੰਦੇ ਮੈਂ ਸੁਣਦਾ ਪਿਆ ਉਹ 100 ਸਵਾਰ ਸ਼ਿਟੀ ਦੇ ਲਾਤਾ। ਮੰਨੋ ਤੁਸੀਂ 950 ਕਰੋੜ ਦੇ ਦਿਓ ਮੈਂ ਤੁਹਾਨੂੰ ਲੁਧਿਆਣੇ ਦੀ ਕਾਇਆ ਬਣ ਦਿੰਦਾ। ਗੱਲ ਇਦਾਂ ਹੈਗੀ ਆ 1100 ਕਰੋੜ ਦਾ ਸਾਡਾ ਬਜਟ ਹੈਗਾ ਵਾ ਸਾਰੀ ਕਾਰਪੋਰੇਸ਼ਨ ਦਾ। ਇਹ ਤਾਂ 950 ਕਰੋੜ ਲੰਘਣਾ ਹੀ ਸਿਰਫ ਡਵੈਲਪਮੈਂਟ ਤੇ ਸੀਗਾ। ਇਹ ਤਾਂ ਨਾਤਰ ਨਵਾਂ ਨਾ ਪੈਨਸ਼ਨਾਂ ਨਾ ਕੁਝ ਹੋਰ। ਇੱਥੇ ਆ ਸਾਰਾ ਏਰੀਆ ਜਿਹੜਾ ਹੈਗਾ ਇਹਨਾਂ ਨੇ ਬੇਕਾਰ ਕਰਤਾ ਲੋਕਾਂ ਨੂੰ ਇਹ ਹਾਲ ਕਰਤਾ ਕਿ ਲੋਕਾਂ ਨੂੰ ਸਾਰਾ ਣੌਖਾ ਹੋਇਆ ਸੋ ਇਹ ਵਿਜ਼ਨਲੈਸ ਸਰਕਾਰ ਹੈਗੀ ਇਹਨਾਂ ਦੀ ਸੋਚ ਖਤਮ ਹੋ ਚੁੱਕੀ ਹੈ ਅਸੀਂ ਸੋਚ ਨਾਲ ਚੱਲਦੇ ਹਾਂ ਸ਼੍ਰੋਮਣੀ ਅਕਾਲੀ ਦਲ ਨੇ 2007 ਤੋਂ 2017 ਦਾ ਜਿਹੜੇ ਕੰਮ ਕੀਤੇ ਹੈਗੇ ਲੋਕੀ ਅੱਜ ਵੀ ਯਾਦ ਰੱਖਦੇ ਆ ਇਹ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਅਸੀਂ ਅਸੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਮਾਨਸ ਕੀ ਜਾਤ ਸਭ ਉਹ ਇੱਕੋ ਪਛਾਣਦੇ ਜਿਹੜਾ ਹੈਗਾ ਵਾ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼ ਹੈ ਉਹਨਾਂ ਦੇ ਹੈਗੇ ਆ ਆ ਜਿੰਨੇ ਖੜੇ ਆ ਇਹ ਸਾਰੇ ਸਾਡਾ ਪਰਿਵਾਰ ਨੇ ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖਦੇ ਹਾਂ ਮੈਂ ਕਿਰ ਪਰਿਵਾਰ ਚ ਮੁਕਾਬਲਾ ਹੈ ਹੀ ਨਹੀਂ ਗਾ ਦੇਖੋ ਮੁਕਾਬਲਾ ਉਹ ਦੋਨੋਂ ਕਹੀ ਜਾਂਦੇ ਕਿ ਫਲਾਣੇ ਨਾਲ ਮੁਕਾਬਲਾ ਫਲਾਣੇ ਨਾਲ ਮੁਕਾਬਲਾ ਜਦ ਵੋਟਾਂ ਪੈਣੀਆਂ ਤੁਹਾਨੂੰ ਆਪ ਪਤਾ ਲੱਗ ਜਾਣਾ ਕਿ ਇਹ ਸਾਰੇ ਡਾਮੇ ਕਰਦੇ ਸੀਗੇ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਸਾਡੇ ਦਾ ਪਰਿਵਾਰਕ ਵੋਟ ਹੈਗੀ ਆ ਔਰ ਪਰਿਵਾਰ ਨੇ ਇਲੈਕਸ਼ਨ ਜਿੱਤ ਕੇ ਇਕੱਠਿਆਂ ਨੇ ਨਾਲ ਮਿਲ ਗਏ ਸਾਰੇ ਸਾਰੇ ਪਰਿਵਾਰ ਨੇ ਲੱਕਾ ਪੱਛਮੀ ਦੇ ਰੈ residense ਹੈਗੇ ਇਹ ਸਭ ਨੇ ਜਿੱਤ ਕੇ ਉਹਨਾਂ ਨੇ ਆਪਣੀ ਝੋਲੀ ਪਾਣੀ ਸੋ ਇਹਦੇ ਵਿੱਚ ਜਿਹੜੇ ਆ ਨਾ ਤਾਂ ਆਮ ਆਦੀ ਪਾਰਟੀ ਦੇ ਖੜਦੀ ਹੈ ਤੇ ਨਾ ਹੀ ਸੂਜਾ ਕੰਟੈਸਟ ਨਾ ਆ ਕਾਂਗਰਸ ਹੈਗੀ ਆ ਉਹ ਕਿਤੇ ਖੜੀ ਹੈ ਅੱਜ ਦੀ ਜਿਹੜੀ ਸਿਰਫ ਸਰਲ ਜਿਹੇ ਲੋਕਾਂ ਦੀ ਜਵਾਨ ਤੇ ਕੋਈ ਨਾਮ ਹੈਗਾ ਤਾਂ ਸ਼ਰਮ ਨਹੀਂ ਕਰੀਦਾ 19 ਤਰੀਕ ਨੂੰ ਕਾਫੀ ਗਰਮੀ ਵੀ ਹੋਊਗੀ ਕੀ ਲੋਕਾਂ ਨੂੰ ਕੀ ਅਪੀਲ ਹੈ ਵੀ ਬਹੁਤ ਵੱਡਾ ਹੁਸ਼ਾਵ ਸਾਰਿਆਂ ਦੇ ਵਿੱਚ ਗਰਮੀ ਕੀ ਕਹਿੰਦੀ ਹੈਗੀ ਸਾਨੂੰ ਲੋਕਾਂ ਨੂੰ ਗਰਮੀ ਕਹਿੰਦੀ ਲੇਬਰ ਵਾਲੇ ਬੰਦੇ ਆ ਤਾਂ ਕੰਮ ਕਰਨ ਵਾਲੇ ਬੰਦੇ ਆਪਣੇ ਅੱਥੀ ਔਰ ਜਿਨ੍ਹਾਂ ਨੂੰ ਗਰਮੀ ਲੱਗਦੀ ਆ ਜਿਨ੍ਹਾਂ ਨੂੰ ਗਰਮੀ ਲੱਗਦੀ ਆ ਜਿਨ੍ਹਾਂ ਦੀਆਂ ਵੋਟਾਂ ਦੁਜੇ ਮੰਗ ਰਿਹਾ ਆਪਣੇ ਕੰਟੈਸਟੈਂਟ ਮੰਗ ਰਿਹਾ ਠੀਕ ਹੈ ਨਾ ਉਹਨੇ ਵੋਟ ਪਾਣ ਦੀ ਆਣਾ ਵੋਟ ਪਾਣ ਕੇ ਨੇ ਆਣਾ ਸਾਡੇ ਸਮਾਜ ਨੇ ਆਣਾ ਅਸੀਂ ਆਣਾ ਔਰ ਜੋ ਅਸੀਂ ਸਾਹਮਣੇ ਵੋਟ ਪਾਣਾ ਆਵਾਂਗੇ ਤਾਂ ਇਹਨਾਂ ਨੂੰ ਪਤਾ ਲੱਗ ਜਾਊਗਾ ਵੱਡੀਆਂ-ਵੱਡੀਆਂ ਕੋਠੀਆਂ ਵਾਲਿਆਂ ਨੂੰ ਕਿ ਜਿਹੜੀ ਹੈਗੀ ਐ ਇਹ ਵੋਟ ਜਿਹੜੀ ਹੈਗੀ ਆ ਆਮ ਆਦਮੀ ਦੀ ਆਮ ਬੰਦੇ ਦੀ ਐ ਤੇ ਸ਼ਰਮਣੀ ਕਾਲੀ ਦਲ ਦੀ ਐ